ਕਿਉਂ ਨਹੀਂ ਜਾਣਾ? ਬਸ ਵਜ੍ਹਾ ਦੱਸੋ, ਵਜ੍ਹਾ ਦੱਸੋ।
ਨਹੀਂ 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 ਜਾਣਾ।
ਕਿਉਂ ਵਜ੍ਹਾ? ਮੈਂ ਤੁਹਾਨੂੰ ਵਜ੍ਹਾ ਪੁੱਛਦਾ ਪਿਆ, ਕਿਉਂ ਨਹੀਂ ਜਾਣਾ?
ਵਜ੍ਹਾ ਤੁਹਾਨੂੰ ਪਤਾ ਹੀ ਹੈ, ਵਜ੍ਹਾ ਕੀ ਚੀਜ਼ਾਂ ਹੁੰਦੀਆਂ ਨੇ। ਇਹ ਆਪਣੀ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਨਹੀਂ ਜਾਣਾ।
ਹਾਂ, ਨਹੀਂ, ਤੁਸੀਂ ਮੈਨੂੰ ਬੇਨਤੀ ਨਾ ਕਰੋ, ਤੁਸੀਂ as a as a S H O ਇਸ ਇਲਾਕੇ ਦੇ ਮੈਨੂੰ ਦੱਸੋ ਵਜ੍ਹਾ।
ਹਾਂਜੀ ਹਾਂਜੀ ਹਾਂਜੀ,
ਬੇਨਤੀ ਨਾ ਕਰੋ ਬ੍ਰਦਰ ਆਪਾਂ ਤੇ ਤੁਸੀਂ ਮੈਨੂੰ, ਹਾਂ ਵੀ ਤੁਸੀਂ ਮੈਨੂੰ ਵਜ੍ਹਾ ਦੱਸੋ ਕਿਉਂ ਨਹੀਂ ਜਾਣਾ, ਕਾਰਨ ਕੀ ਹੈ ਨਾ ਜਾਣ ਦਾ, ਸਾਡੇ ਨਾ ਜਾਣ ਦਾ ਕਾਰਨ ਕੀ ਹੈ?
ਮੈਂ ਉਹੀ ਕਹਿ ਰਿਹਾ ਤੁਹਾਨੂੰ। ਹਾਂਜੀ ਹਾਂਜੀ।
ਗੁਰਦਾਸਪੁਰ ਨਾ ਤਾਂ ਪੰਜਾਬ ਤੋਂ ਬਾਹਰ ਹੈ, ਨਾ ਉਹ ਪਾਕਿਸਤਾਨ ਹੈ, ਕਿਉਂ ਨਹੀਂ ਅਸੀਂ ਉੱਥੇ ਜਾ ਸਕਦੇ?
ਹੂੰ।
ਤੁਸੀਂ ਤੁਸੀਂ ਦੱਸ ਸਕਦੇ ਹੋ, ਤੁਸੀਂ ਦੱਸੋ, ਤੁਸੀਂ ਆਪਣੇ ਸੀਨੀਅਰਸ ਨੂੰ ਪੁੱਛ ਸਕਦੇ ਹੋ। ਉਹਨਾਂ ਤੋਂ ਮੈਨੂੰ ਰਾਤੀ ਵੀ ਤੁਹਾਡੇ ਸੀਨੀਅਰਸ ਦੀ ਕਾਲ ਆਈ ਸੀ, ਲੇਟ ਰਾਤ ਤੱਕ ਵੀ ਆਉਂਦੀ ਰਹੀ। ਮੈਂ ਉਹਨਾਂ ਸਾਰਿਆਂ ਨੂੰ ਇਹ ਆਰਗੂਮੈਂਟ ਦਿੱਤੀ ਕਿ ਸਿਰਫ ਇੱਕ ਇੱਕ ਲੀਗਲ ਵਜ੍ਹਾ ਦੱਸ ਦਿਓ ਕਿ ਅਸੀਂ why we can't go to Gurdaspur. ਇੱਕ ਕਾਰਨ ਦੱਸ ਦਿਓ। ਮੈਂ ਤੁਹਾਡੇ ਨਾਲ ਅਗਰ ਸਹਿਮਤ ਹੋਵਾਂਗਾ, ਮੈਂ ਆਪਣੇ ਆਪ ਤੁਹਾਨੂੰ ਕਹਾਂਗਾ ਮੈਂ ਨਹੀਂ, ਪਰ ਤੁਸੀਂ ਮੈਨੂੰ ਰੀਜ਼ਨਿੰਗ ਤਾਂ ਦਿਓ, ਕਨਵਿੰਸ ਤਾਂ ਕਰੋ ਕਿ ਮੈਂ ਕਿਉਂ ਨਹੀਂ ਜਾ ਸਕਦਾ ਗੁਰਦਾਸਪੁਰ। ਮੇਰਾ ਪ੍ਰੋਗਰਾਮ ਹੈ, ਇੱਕ ਹਫਤਾ ਹੋ ਗਿਆ ਪ੍ਰੋਗਰਾਮ ਐਲਾਨ ਕੀਤਾ ਹੋਇਆ, ਔਰ ਤੁਹਾਡੇ ਸੀਨੀਅਰਸ ਨੂੰ ਰਾਤੀ ਅੱਠ ਵਜੇ ਯਾਦ ਆਉਂਦੀ ਹੈ ਕਿ ਤੁਸੀਂ ਗੁਰਦਾਸਪੁਰ ਨਹੀਂ ਜਾਣਾ ਕਿਉਂਕਿ ਪ੍ਰੋਗਰਾਮ ਦੇ ਦੇ ਵਿੱਚ ਕੋਈ ਪ੍ਰੋਬਲਮ ਆ ਸਕਦੀ ਹੈ। ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਕਿ ਅਗਰ ਜਦੋਂ ਅਸੀਂ ਐਲਾਨ ਕੀਤਾ ਸੀ ਹਫਤਾ ਪਹਿਲਾਂ, ਤੁਸੀਂ ਇਹ ਗੱਲ ਸਾਨੂੰ ਉਸ ਦਿਨ ਕਿਉਂ ਨਹੀਂ ਕਹੀ? Why at the last hour? ਮਤਲਬ ਤੁਸੀਂ ਦੇਖੋ ਨਾ, ਦਸ ਘੰਟੇ ਰਹਿ ਜਾਣ ਪ੍ਰੋਗਰਾਮ ਨੂੰ ਤੇ ਤੁਸੀਂ ਕਹੋ ਕਿ ਤੁਸੀਂ ਨਹੀਂ ਜਾ ਸਕਦੇ, ਪ੍ਰੋਗਰਾਮ ਦੇ ਵਿੱਚ ਕੋਈ ਪ੍ਰੋਬਲਮ ਹੈਗੀ। ਅਗਰ ਕੋਈ ਪ੍ਰੋਬਲਮ ਸੀ, ਤੁਹਾਡੀ ਕੋਈ ਇੰਟੈਲੀਜੈਂਸ ਸੀਗੀ, ਤੁਹਾਨੂੰ ਕੋਈ ਇਨਫੋਰਮੇਸ਼ਨ ਸੀਗੀ, ਤੇ ਤੁਹਾਨੂੰ ਟਾਈਮਲੀ ਦੱਸਣਾ ਚਾਹੀਦਾ ਨਾ। ਸੋ ਮੈਂ ਤੁਸੀਂ ਹੁਣ ਵੀ ਪੁੱਛ ਕੇ ਦੱਸ ਦਿਓ।
ਚਲੋ, ਜਿਹੜੀ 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 ਕਨਵੇ ਨਹੀਂ, ਮੇਰੀ ਗੱਲ ਹੋਈ ਸੀ, ਤੁਹਾਡੀ ਵੀ ਹੋਈ ਹੋਣੀ ਹੈ ਗੱਲ।
ਹਾਂਜੀ ਹਾਂਜੀ, ਮੈਂ ਤੁਹਾਨੂੰ ਦੱਸਿਆ, ਮੇਰੀ ਰਾਤੀ ਵੀ ਹੋਈ, ਸਵੇਰੇ ਵੀ ਹੋਈ ਹੈ।
ਹਾਂ, ਤੁਹਾਨੂੰ ਕਨਵੇ ਕੀਤਾ ਉਹਨਾਂ ਨੇ, ਤੁਹਾਨੂੰ ਉਹਨਾਂ ਨੇ ਇਹੋ ਕਨਵੇ ਕੀਤਾ ਵੀ ਨਹੀਂ ਜਾਣਾ ਆਪਾਂ।
ਕਾਰਨ ਤੇ ਫਿਰ ਵੀ ਨਹੀਂ ਦੱਸਿਆ ਤੁਸੀਂ।
ਉਹ ਚਲੋ ਤਾਂ ਕੁਝ ਹੋ ਸਕਦੇ, ਕਈ ਹੋ ਸਕਦੇ ਆ, ਪਰ ਕਈ ਗੱਲਾਂ ਹੁੰਦੀਆਂ ਨੇ ਵੀ ਆਪਾਂ।
ਜਾਂ ਤੇ ਤੁਸੀਂ ਕਹੋ ਤੁਹਾਨੂੰ ਵੀ ਨਹੀਂ ਕਾਰਨ ਦੱਸਿਆ ਉਹਨਾਂ ਨੇ,
ਹਾਂਜੀ, ਤੁਸੀਂ ਨਹੀਂ, ਤੁਸੀਂ ਅੱਗੋਂ ਪਿੱਛੋਂ ਤੁਸੀਂ ਅੱਗੇ ਤੁਸੀਂ।
ਜਾਂ ਤੁਸੀਂ ਕਹੋ ਵੀ ਤੁਹਾਨੂੰ ਵੀ ਨਹੀਂ। ਤਾਂ ਪਹਿਲਾਂ ਛੱਬੀ ਜਨਵਰੀ ਦੇ ਹਵਾਲੇ ਨਾਲ ਪੱਚੀ ਜਨਵਰੀ ਨੂੰ ਤਿੰਨ ਜਗ੍ਹਾ ਤੇ ਪੰਜਾਬ ਦੇ ਵਿੱਚ ਪ੍ਰੋਗਰਾਮ ਰੱਖੇ ਗਏ ਸੀ, ਪ੍ਰੋਟੈਸਟ ਮਾਰਚਿਸ। ਅਸੀਂ ਪੱਚੀ ਜਨਵਰੀ ਨੂੰ ਤਿੰਨ ਸ਼ਹਿਰਾਂ ਦੇ ਵਿੱਚ ਪ੍ਰੋਟੈਸਟ ਮਾਰਚਿਸ ਆਯੋਜਿਤ ਕੀਤੇ ਸੀ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਵੱਲੋਂ। ਇੱਕ ਮਾਰਚ ਗੁਰਦਾਸਪੁਰ ਹੋਣਾ ਸੀ, ਜਿਹੜਾ ਕਿ ਮਾਝੇ ਦੀ ਰੀਜਨ ਦਾ, ਦੁਆਬੇ ਦਾ ਜਲੰਧਰ ਹੋਣਾ ਸੀ ਤੇ ਮਾਲਵੇ ਦਾ ਮਾਨਸਾ ਵਿਖੇ ਹੋਣਾ ਸੀ, ਦੋਨਾਂ ਪਾਰਟੀਆਂ ਵੱਲੋਂ। ਕੱਲ੍ਹ ਸ਼ਾਮ ਨੂੰ ਪ੍ਰਸ਼ਾਸਨ ਵੱਲੋਂ ਸੰਪਰਕ ਕੀਤਾ ਗਿਆ ਔਰ ਕਿਹਾ ਗਿਆ ਕਿ ਜਿਹੜਾ ਗੁਰਦਾਸਪੁਰ ਬਹੁਤ ਸੈਂਸਿਟਿਵ ਏਰੀਆ ਹੈ ਤੇ ਉੱਥੇ ਤੁਹਾਨੂੰ ਮਾਰਚ ਕਰਨ ਦੀ ਅਸੀਂ ਪਰਮਿਸ਼ਨ ਨਹੀਂ ਦਿੰਦੇ, ਇਜਾਜ਼ਤ ਨਹੀਂ ਦਿੰਦੇ। ਸਾਡਾ ਇਹ ਉਹਨਾਂ ਨੂੰ ਜਵਾਬ ਸੀ ਕਿ ਇੱਕ ਹਫਤਾ ਹੋ ਗਿਆ, ਆਲਰੇਡੀ ਅਸੀਂ ਪ੍ਰੋਗਰਾਮ ਉਲੀਕ ਚੁੱਕੇ ਹਾਂ, ਅਸੀਂ ਨਾ ਤਾਂ ਉਹਨੂੰ ਪੋਸਟਪੋਨ ਕਰ ਸਕਦੇ ਹਾਂ ਕਿਉਂਕਿ ਪ੍ਰੋਗਰਾਮ ਹੀ ਛੱਬੀ ਜਨਵਰੀ ਦੇ ਵਿਰੋਧ ਦੇ ਵਿੱਚ ਰੱਖਿਆ ਗਿਆ ਸੀ। ਛੱਬੀ ਜਨਵਰੀ ਨੂੰ ਜਿਹੜਾ ਕਨਸਟੀਟਿਊਸ਼ਨ ਬਣਿਆ ਸੀ, ਕਨਸਟੀਟਿਊਸ਼ਨ ਦੇ ਵਿੱਚ ਜਿਹੜੀਆਂ ਡਿਸਕ੍ਰਿਮੀਨੇਸ਼ਨਸ ਨੇ, ਜਿਹੜੀਆਂ ਡਿਨਾਈਲਸ ਨੇ, ਜਿਹੜੇ ਹੱਕ ਖੋਏ ਗਏ ਨੇ, ਉਹਨਾਂ ਦੇ ਅਗੇਂਸਟ ਅਸੀਂ ਪ੍ਰੋਗਰਾਮ ਕਰ ਰਹੇ ਹਾਂ। ਸੋ ਅਸੀਂ ਪ੍ਰੋਗਰਾਮ ਪੋਸਟਪੋਨ ਵੀ ਨਹੀਂ ਕਰ ਸਕਦੇ। ਆਲਰੇਡੀ ਜਲੰਧਰ ਤੇ ਮਾਨਸਾ ਦੇ ਵਿੱਚ ਔਨ ਹੈ ਪ੍ਰੋਗਰਾਮ ਤੇ ਅਸੀਂ ਗੁਰਦਾਸਪੁਰ ਵੀ ਪ੍ਰੋਗਰਾਮ ਕਰਾਂਗੇ। ਉਹਨਾਂ ਦਾ ਸੀ ਕਿ ਗੁਰਦਾਸਪੁਰ ਸੈਂਸਿਟਿਵ ਏਰੀਆ ਹੈ ਔਰ ਅਸੀਂ ਇੱਥੇ ਤੁਹਾਨੂੰ ਇਜਾਜ਼ਤ ਨਹੀਂ ਦਿੰਦੇ। ਇਹ ਗੱਲ ਕੱਲ੍ਹ ਸ਼ਾਮੀ ਕਹੀ ਗਈ ਔਰ ਸਾਡਾ ਜਵਾਬ ਸੀਗਾ ਕਿ ਇੱਕ ਹਫ਼ਤੇ ਤੋਂ ਪ੍ਰੋਗਰਾਮ ਐਲਾਨਿਆ ਗਿਆ, ਤੁਸੀਂ ਇਹ ਗੱਲ ਸਾਡੇ ਤੱਕ ਪਹਿਲਾਂ ਨਹੀਂ ਪਹੁੰਚ ਕੀਤੀ, ਲਾਸਟ ਮਿੰਟ ਤੁਹਾਡੀ ਜਿਹੜੀ ਇਹ ਜੋ ਵੀ ਤੁਹਾਡੀ ਜਸਟੀਫਿਕੇਸ਼ਨ ਹੈ ਪ੍ਰੋਗਰਾਮ ਨਾ ਕਰਨ ਦੀ, ਉਹ ਅਸੀਂ ਉਸ ਨੂੰ ਰਿਜੈਕਟ ਕਰਦੇ ਹਾਂ, ਰੱਦ ਕਰਦੇ ਹਾਂ ਤੇ ਸਾਡਾ ਪ੍ਰੋਗਰਾਮ ਆਨ ਹੈ, ਅਸੀਂ ਸਵੇਰੇ ਪ੍ਰੋਗਰਾਮ ਕਰਾਂਗੇ।
ਬਿੱਟੂ ਜੀ, ਅੱਜ ਇਸ ਤਰ੍ਹਾਂ ਸਿਵਲ ਲਾਈਨ ਦੀ ਪੁਲਿਸ ਤੁਹਾਡੇ ਘਰ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਮੈਂ ਮੈਂ ਤੁਹਾਨੂੰ ਬਰੀਫ ਕਰ ਰਿਹਾ ਕਿ ਅੱਜ ਸਵੇਰ ਤੋਂ ਹੀ ਸਾਡੇ ਸਾਰੇ ਮੈਂਬਰਸ ਜਿਹੜੇ ਨੇ, ਖਾਸ ਤੌਰ ਤੇ ਗੁਰਦਾਸਪੁਰ ਨਾਲ ਜਿਹੜੇ ਸੰਬੰਧਿਤ ਨੇ, ਉਹਨਾਂ ਨੂੰ ਘਰ ਦੇ ਵਿੱਚ ਹੀ ਡਿਟੇਨ ਕੀਤਾ ਗਿਆ। ਮੇਰੇ ਘਰ ਦੇ ਬਾਹਰ ਵੀ, ਮੇਰੇ ਹੋਰ ਸਾਥੀਆਂ ਦੇ ਬਾਹਰ ਘਰਾਂ ਦੇ ਬਾਹਰ ਵੀ ਪੁਲਿਸ ਸਵੇਰ ਦੀ ਖੜ੍ਹੀ ਹੈ। ਹੁਣ ਜਦੋਂ ਅਸੀਂ ਪ੍ਰੋਗਰਾਮ ਗੁਰਦਾਸਪੁਰ ਜਾਣ ਲਈ ਬਾਹਰ ਨਿਕਲੇ ਹਾਂ ਤਾਂ ਇਹ ਕਨਵੇ ਕੀਤਾ ਗਿਆ ਕਿ ਤੁਸੀਂ ਗੁਰਦਾਸਪੁਰ ਨਹੀਂ ਜਾ ਸਕਦੇ। ਮੇਰਾ ਇੱਕੋ ਇੱਕ ਸਵਾਲ ਹੈ ਕਿ ਜੇ ਬਾਕੀ ਪੰਜਾਬ ਦੇ ਵਿੱਚ ਪ੍ਰੋਗਰਾਮ ਕੀਤੇ ਜਾ ਸਕਦੇ ਨੇ ਔਰ ਜਿਹੜਾ ਪਿਛਲੇ ਅਸੀਂ ਵੀਹ ਸਾਲ ਤੋਂ ਕਰਦੇ ਪਏ ਹਾਂ, ਤੇ why not Gurdaspur? Gurdaspur ਦੇ ਵਿੱਚ ਐਸਾ ਕੀ ਹੈ ਕਿ ਅਸੀਂ ਉੱਥੇ ਜਾ ਕੇ ਆਪਣਾ ਪ੍ਰੋਗਰਾਮ, ਜਿਹੜਾ ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਉਹ ਅਸੀਂ ਇਸਤੇਮਾਲ ਨਹੀਂ ਕਰ ਸਕਦੇ? ਦੇਖੋ, ਸਾਡਾ ਸਾਡਾ ਜਿਹੜਾ ਪ੍ਰੋਗਰਾਮ ਹੈ, ਉਹੀ ਉਹ ਉਹਦਾ ਜਿਹੜਾ ਉਹਦਾ ਜਿਹੜਾ ਰੂਟ ਹੈ, ਉਹਦਾ ਜਿਹੜੀ ਬੁਨਿਆਦ ਹੈ, ਉਹ ਇਹ ਹੈ ਕਿ ਇਸ ਦੇਸ਼ ਦੇ ਵਿੱਚ ਪੂਰਾ ਇੰਡੀਆ ਛੱਬੀ ਜਨਵਰੀ ਮਨਾਉਂਦਾ, ਬਟ ਪੰਜਾਬ ਦੇ ਲੋਕਾਂ ਨੂੰ ਤੇ ਸਿੱਖਾਂ ਨੂੰ ਉਹਨਾਂ ਦੇ ਡੈਮੋਕ੍ਰੈਟਿਕ ਰਾਈਟ ਹੀ ਨਹੀਂ ਦਿੱਤੇ ਜਾ ਰਹੇ, ਡਿਨਾਈ ਕੀਤਾ ਜਾ ਰਿਹਾ। We have been deprived by our democratic rights. ਸਾਡੇ ਹੱਕ ਖੋਏ ਜਾ ਰਹੇ ਨੇ ਤੇ ਫਿਰ ਅਸੀਂ ਛੱਬੀ ਜਨਵਰੀ ਕਾਹਦੀ ਮਨਾਉਣੀ, ਕਾਹਦੇ ਜਸ਼ਨ?
ਪੁਲਿਸ ਨੇ ਰੋਕਣ ਦਾ ਕਾਰਨ ਕੀ ਦੱਸਿਆ?
ਪੁਲਿਸ ਕੋਲ ਕੋਈ ਕਾਰਨ ਨਹੀਂ ਹੈ। ਨਾ ਕੱਲ੍ਹ ਸ਼ਾਮ ਨੂੰ ਜਿਹੜੇ ਆਫੀਸਰ, ਸੀਨੀਅਰ ਆਫੀਸਰਸ ਨੇ ਗੱਲ ਕੀਤੀ, ਜਿਹੜੀ ਅੱਜ ਸਵੇਰੇ ਸੀਨੀਅਰ ਆਫੀਸਰਸ ਨੇ ਗੱਲ ਕੀਤੀ, ਸਿਰਫ ਇੱਕ ਹੀ ਇਹਨਾਂ ਕੋਲ ਇੱਕ ਹੀ ਲਾਈਨ ਹੈ, ਤੁਸੀਂ ਗੁਰਦਾਸਪੁਰ ਨਹੀਂ ਜਾ ਸਕਦੇ। ਸਾਨੂੰ ਨਹੀਂ ਸਮਝ ਕਿ ਗੁਰਦਾਸਪੁਰ ਦੇ ਵਿੱਚ ਐਸਾ ਕੀ ਪਿਆ ਹੋਇਆ ਕਿ ਅਸੀਂ ਗੁਰਦਾਸਪੁਰ ਕਿਉਂ ਨਹੀਂ ਜਾ ਸਕਦੇ। ਮੇਰੀ ਇੱਕੋ ਸਵਾਲ ਸੀ ਕਿ ਗੁਰਦਾਸਪੁਰ ਪਾਕਿਸਤਾਨ ਦੇ ਵਿੱਚ ਹੈ ਜਿਹੜਾ ਅਸੀਂ ਨਹੀਂ ਜਾ ਸਕਦੇ?
ਪੁਲਿਸ ਕਾਰਨ ਕੋਈ ਨਹੀਂ ਦੱਸ
ਕਾਰਨ ਕੋਈ ਵੀ ਨਹੀਂ ਦੱਸ ਰਹੀ, ਬਸ ਤੁਹਾਨੂੰ ਗੁਰਦਾਸਪੁਰ ਨਹੀਂ।
ਰੋਕ ਰਹੀ ਹੈ ਸਰ ਅੰਮ੍ਰਿਤਸਰ ਪੁਲਿਸ ਤੁਹਾਨੂੰ ਕਿਤੇ ਵੀ ਜਾਣ, ਬਾਹਰ ਜਾਣ ਨੂੰ?
ਹਾਂਜੀ, ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਘਰੋਂ ਬਾਹਰ ਨਹੀਂ ਜਾ ਸਕਦੇ ਤੇ ਮੇਰਾ ਉਹਨਾਂ ਨੂੰ ਇੱਕੋ ਜਵਾਬ ਹੈ ਕਿ ਅਸੀਂ ਗੁਰਦਾਸਪੁਰ ਜਾਣਾ, ਅਸੀਂ ਜਾਵਾਂਗੇ, ਜੇ ਤੁਸੀਂ ਸਾਨੂੰ ਰੋਕਣਾ ਤੇ ਫਿਰ ਤੁਸੀਂ ਸਾਨੂੰ ਡਿਟੇਨ ਕਰੋ।
ਠੀਕ। ਉਹਨਾਂ ਨੂੰ ਘਰ 'ਚ ਨਜ਼ਰਬੰਦ ਕੀਤਾ ਗਿਆ ਹੈ, ਕੀ ਵਜ੍ਹਾ ਹੈ ਅ, ਤੇ ਕੀ ਕਹਿਣਾ ਚਾਹੋਗੇ?
ਨਹੀਂ, ਨਜ਼ਰਬੰਦ ਨਹੀਂ ਕੋਈ ਨਹੀਂ ਕੀਤਾ ਗਿਆ। ਅਸੀਂ ਇਹਨਾਂ ਦੇ ਕੋਲ ਆਏ ਹਾਂ ਜੀ, ਕੋਈ ਇਹਨਾਂ ਦੀ ਮੀਟਿੰਗ ਸੀਗੀ, ਉਸ ਸੰਬੰਧੀ ਇਹਨਾਂ ਨਾਲ ਅਸੀਂ ਗ- ਗੱਲਬਾਤ ਕਰਨ ਆਏ ਹਾਂ ਜੀ। ਬਿਲਕੁਲ ਜੀ, ਗੁਰਦਾਸਪੁਰ ਇਹਨਾਂ ਦੀ ਕੋਈ ਮੀਟਿੰਗ ਸੀ, ਉਸ ਸੰਬੰਧੀ।
ਹੂੰ ਤੇ ਇਹਨਾਂ ਨੂੰ ਕਿਤੇ ਜਾਣ ਵੀ ਨਹੀਂ ਦਿੱਤਾ ਜਾ ਰਿਹਾ ਜੀ।
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਜਾ ਉਹਨਾਂ ਨੂੰ ਕਿ ਤੁਸੀਂ ਜਾਣਾ ਨਹੀਂ, ਘਰੋਂ ਬਾਹਰ ਨਹੀਂ ਨਿਕਲਣਾ,
ਅ,
ਨਹੀਂ, ਉਹ ਸਾਡੀ ਗੱਲਬਾਤ ਇਹਨਾਂ ਨਾਲ ਚੱਲ ਰਹੀ ਹੈ, ਉਹਨਾਂ ਨੂੰ ਅਸੀਂ ਦੱਸਦੇ ਹਾਂ ਵੀ ਜਿਹੜੀ ਵੀ ਉਹੀ ਉਹੀ ਗੱਲਬਾਤ ਕਰਨ ਆਏ ਇਹਨਾਂ ਦੇ ਨਾਲ।
ਸਰ ਕੋਈ ਖਾਸ ਵਜ੍ਹਾ ਹੈ ਕੋਈ ਕਿ ਕਿਉਂ, ਮਤਲਬ ਕਿਉਂ ਉਹਨਾਂ ਦੇ ਘਰ ਕਿਉਂ ਪੁਲਿਸ
ਉਹ ਨਹੀਂ, ਵਜ੍ਹਾ ਕੋਈ ਨਹੀਂ ਜੀ, ਇਹਨਾਂ ਨਾਲ ਅਸੀਂ ਉਹੀ ਮੀਟਿੰਗ ਸੰਬੰਧੀ ਗੱਲਬਾਤ ਇਹਨਾਂ ਦੀ ਜਿਹੜੀ ਤੇ ਉਸ ਸੰਬੰਧੀ ਗੱਲਬਾਤ ਕਰਨ ਆਏ ਹਾਂ ਜੀ। ਬਿਲਕੁਲ ਜੀ।
ਤੇ ਕਿੱਥੇ ਸਰ ਉਹਨਾਂ ਦਾ ਪ੍ਰੋਗਰਾਮ ਕਿੱਥੇ ਸੀਗਾ?
ਗੁਰਦਾਸਪੁਰ ਦੱਸ ਰਹੇ ਜੀ, ਉਹੀ ਇਹਨਾਂ ਨਾਲ ਪੁੱਛਣ ਆਏ, ਡਿਸਕਸ਼ਨ ਕਰਨ।
ਉਹਨਾਂ ਗੁਰਦਾਸਪੁਰ ਨਹੀਂ ਜਾ ਪਾਉਣਗੇ?
ਉਹ ਨਹੀਂ ਜੀ, ਉਹੀ ਇਹਨਾਂ ਨਾਲ ਗੱਲ ਕਰ ਰਹੇ ਨੇ ਵੀ ਇਹਨਾਂ ਦੀ ਕੀ ਮੀਟਿੰਗ ਹੈ, ਕਿੱਦਾਂ ਹੈ, ਕਿ ਉਹ- ਉਹੀ ਅਸੀਂ ਵਰਕਆਊਟ ਕਰਨੇ ਦੇ ਨਾਲ।
ਥੱਲੇ ਰੱਖ ਯਾਰ, ਬਰਾਬਰ ਕਰ, ਥੱਲੇ ਰੱਖ।
ਬਬਲੂ, ਫੜ ਲਾ ਨਾਲ।
ਲੈ, ਮੇਰੇ ਕੋ ਪੰਜ ਨਹੀਂ, ਓਏ ਪੰਜ ਨਹੀਂ ਫੜੇ ਜਾਂਦੇ ਮੇਰੇ ਕੋ, ਇੱਕ ਕੋਈ ਨਹੀਂ, ਮੈਂ ਆਪ ਥੱਲੇ ਕਰ, ਥੱਲੇ, ਥੱਲੇ ਬਬਲੂ, ਥੱਲੇ ਕਰ।
ਮੈਂ ਕਹਿਣਾ ਫੜ ਲਾ, ਫੜ ਲਾ।
ਰੋਲ ਆ।
ਹਾਂਜੀ ਸਰ, ਤੁਸੀਂ ਅੱਜ ਤੁਹਾਡਾ ਗੁਰਦਾਸਪੁਰ ਪ੍ਰੋਗਰਾਮ ਸੀ, ਲੇਕਿਨ ਅ, ਕੀ ਤੁਹਾਨੂੰ ਰੋਕਿਆ?
Subscribe to One India channel and never miss an update.